ਖਾਲਸਾ ਨਮੋ ਸਤਿਗੁਰੂ ਜੀ ਦੇ ਪਤੇ ਪਾਈਬਲ ਵੀਰ ਸਿੰਘ ਨਗਰਲੇਲ ਤੋਂ ਪਿਛਲੇ 10 ਸਾਲਾਂ ਤੋਂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਲੰਗਰਾਂ ਵਿੱਚ ਸੇਵਾ ਕਰਦੇ ਸਨ ਅਚਾਨਕ ਸੇਵਾ ਕਰਦਿਆਂ ਕਰਦਿਆਂ ਉਹਨਾਂ ਦਾ ਪੈਰ ਤਿਲਕਿਆ ਜਿਹੜਾ ਸਬਜੀ ਵਾਲਾ ਕੜਾਇਆ ਸੀ ਉਹਦੇ ਵਿੱਚ ਜਾ ਪਏ ਬੇਅੰਤ ਸੰਗਤਾਂ ਦੇ ਆਉਣ ਕਰਕੇ ਬੜੇ ਬੜੇ ਵੱਡੇ ਬਰਤਨ ਨੇ ਜਿਨ੍ਹਾਂ ਵਿੱਚੋਂ ਇੱਕਦਮ ਨਿਕਲਣਾ ਬੜਾ ਮੁਸ਼ਕਲ ਹੁੰਦਾ ਸੇਵਾਦਾਰ ਵੀਰਾਂ ਨੇ ਫਟਾਫਟ ਕੋਸ਼ਿਸ਼ ਕਰਕੇ ਉਹਨਾਂ ਨੂੰ ਕੱਢਿਆ ਉਨੇ ਸਮੇਂ ਦੇ ਵਿੱਚ 70% ਤੱਕ ਉਹਨਾਂ ਦਾ ਜਿਹੜਾ ਸਰੀਰ ਆ ਉਹ ਅੱਗ ਵਿੱਚ ਝੁੱਸ ਚੁੱਕਾ ਸੀ ਫਟਾਫਟ ਉਹਨਾਂ ਨੂੰ ਜਲਦੀ ਨਾਲ ਸ੍ਰੀ ਗੁਰੂ ਰਾਮਦਾਸ ਜੀ ਵੱਲਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ ਬੜਾ ਉੱਚ ਕੋਟੀ ਦਾ ਇਲਾਜ ਕਰਾਇਆ ਪਰ ਅਕਾਲ ਪੁਰਖ ਦਾ ਹੁਕਮ ਹੈ ਜੋ ਵੀ ਇਸ ਸੰਸਾਰ ਤੇ ਆਇਆ ਜਦੋਂ ਸਮਾਂ ਆਉਂਦਾ ਆਪਣੀ ਉਮਰ ਭੋਕੇ ਫੇ ਚਲੇ ਜਾਂਦਾ ਫਿਰ ਇਲਾਜ ਫੇਲ ਹੋ ਜਾਂਦੇ ਨੇ ਡਾਕਟਰ ਫੇਲ ਹੋ ਜਾਂਦੇ ਨੇ ਸਾਰੀ ਸਿੱਖ ਸੰਸਥਾ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਪਤਾ ਲੈਣ ਵਾਸਤੇ ਗਏ ਉੱਥੇ ਖਲੋ ਕੇ ਅਰਦਾਸਾਂ ਕਰਦੇ ਰਹੇ ਸਾਰੇ ਸਿੰਘ ਪਰ ਜੋ ਹੁਕਮ ਹੋ ਹੋ ਕੇ ਰਿਆ ਭਾਈ ਬਲਬੀਰ ਸਿੰਘ ਜੀ 9 ਤਰੀਕ ਦੀ ਰਾਤ ਨੂੰ 9:10 ਵਜੇ ਨਾਲ ਸਦੀਵ ਕਾਲ ਵਾਸਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾਬਰਾਜੇ ਉਹਨਾਂ ਦੀ ਮਰਤਕ ਦੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਉਸਦੇ ਮੈਨੇਜਰ ਸਾਹਿਬ ਸੇਵਾਦਾਰ ਹੌਣ ਲੈ ਕੇ ਅਸੀਂ ਇੱਥੇ ਆਏ ਹਾਂ ਪਰਿਵਾਰ ਸਮੇਤ ਆਲੇ-ਦੁਆਲੇ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ ਬੜਾ ਦੁੱਖ ਵਾਲਾ ਸਮਾ ਬਣਿਆ ਸਾਰਿਆਂ ਦੇ ਮਨ ਵਿੱਚ ਦੱਸੀ ਹੋਈ ਮਰਜ਼ਾਦਾ ਅਨਸਾਰ ਹੁਣ ਚਿਖਾ ਜਣ ਕੇ ਦੇਹ ਨੂੰ ਅਗਨ ਭੇਟ ਕੀਤਾ 16 ਸਾਬ ਦਾ ਪਾਠ ਕਰਕੇ ਫਿਰ ਅਕਾਲ ਪੁਰਖ ਜੀ ਦੇ ਚਰਨਾਂ ਚ ਅਰਦਾਸ ਕੀਤੀ ਆ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਉਹਨਾਂ ਦੇ ਪਰਿਵਾਰ ਵਾਸਤੇ ਇਸ ਤੋਂ ਅੱਗੇ ਹੁਣ ਅਸੀਂ ਗੁਰਦੁਆਰਾ ਸਾਹਿਬ ਚੱਲੇ ਆ ਉੱਥੇ ਲਾਣੀਆਂ ਦੀ ਬਾਣੀ ਪੜ ਕੇ ਫਿਰ ਅਰਦਾਸ ਹੋਏਗੀ ਫਿਰ ਆਉਣ ਵਾਲੇ ਸਮੇਂ ਵਿੱਚ 18 ਤਰੀਕ ਨੂੰ ਭਾਈ ਬਲਬੀਰ ਸਿੰਘ ਜੀ ਦੇ ਨਮਿਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਣਗੇ 16 ਤਰੀਕ ਨੂੰ ਆਰੰਭ ਹੋਣਗੇ 18 ਤਰੀਕ ਨੂੰ ਭੋਗ ਪੈਣਗੇ ਸਾਰੀ ਸੰਗਤ ਨੂੰ ਬੇਨਤੀ ਹੈ ਉਸ ਦਿਨ ਵੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਭਾਈ ਸਾਹਿਬ ਜੀ ਦੇ ਨਮਿਤ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਾ ਦੇਖੋ ਗੁਰੂ ਮਹਾਰਾਜ ਦੀ ਉਹ ਨਿਸ਼ਕਾਮ ਸੇਵਾ ਤੇ 10 ਸਾਲ ਤੋਂ ਜਾ ਰਹੇ ਸੀਗੇ ਲੰਗਰ ਦੇ ਵਿੱਚ ਸੇਵਾ ਕਰਦੇ ਸੀਗੇ ਤੇ ਕਈ ਵਾਰੀ ਕੋਈ ਹਾਸਿਕ ਬਾਹਰ ਵੀ ਹੋ ਜਾਂਦੇ ਉਹ ਕੁਦਰਤੀ ਹਾਸਾ ਉਹਨਾਂ ਦਾ ਪੈਰਿਸ ਕਿਸਲਣ ਕਰਕੇ ਰਾਤ ਦੇਖੋ ਜੇ ਬੜੇ ਚਾਨ ਨਾਲ ਉਹ ਗਏ ਆ ਉਰਮਰ ਦੀ ਸੇਵਾ ਕਰਨ ਵਾਸਤੇ ਲੰਗਰ ਦੀ ਸੇਵਾ ਕਰਦੇ ਸੀ ਉਹ ਵੈਸੇ ਵੀ ਕੰਮ ਜਿਹੜਾ ਉਹ ਹਲਵਾਈਆਂ ਦਾ ਕਰਦੇ ਸੀਗੇ ਕਾਰੋਬਾਰ ਉਹਨਾਂ ਦਾ ਤੇ ਉਹ ਲੰਗਰ ਵਾਸਤੇ ਜੋ ਹੀ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਸੀਗੇ ਉਹ ਆਲੂਆਂ ਦਾ ਕੜਾਹੇ ਉਬਲਣ ਵਾਸਤੇ ਰੱਖਿਆ ਉਹਦੇ ਵਿੱਚੋਂ ਮੈਲ ਲਾਉਣ ਵਾਸਤੇ ਰਾਤ ਦੇ 1 ਵਜੇ ਉਹਨਾਂ ਦਾ ਪੈਰ ਫਿਸਲ ਕੇ ਕੜਾਹੀ 'ਚ ਡਿੱਗੇ ਉਹ ਇੱਕ ਹੱਥ ਉਹਨਾਂ ਦਾ ਕੁੰਡੇ ਨੂੰ ਪੈ ਗਿਆ ਉਹਦੇ ਕਰਕੇ ਉਹਨਾਂ ਦੀ ਉੱਪਰਲੀ ਬਾਡੀ ਜਿਹੜੀ ਉਹ ਬਚ ਗਈ ਬਾਕੀ ਸਾਰੀ ਬਾਡੀ ਜਿਹੜੀ ਪਾਣੀ ਦੇ ਵਿੱਚ ਉਹ ਡੁੱਬ ਗਈ ਗਰਮ ਪਾਣੀ ਸੀਗਾ ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਵੱਲਾ ਹਸਪਤਾਲ ਵਿੱਚ ਦਾਖਲ ਕਰਾਇਆ ਗੁਰਰਾਮ ਦਾਸ ਹਸਪਤਾਲ ਬਹੁਤ ਵਧੀਆ ਉਹਨਾਂ ਨੇ ਟ੍ਰੀਟਮੈਂਟ ਕੀਤਾ ਪੂਰਾ ਉਹਨਾਂ ਨੇ ਕੋਸ਼ਿਸ਼ ਕੀਤੀ ਔਰ ਸੇਵਾਦਾਰ ਵੀ ਦਿੱਤੇ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਹਾਂਜੀ ਜੀ ਉਹਨਾਂ ਕੋਈ ਕਸਰ ਨਹੀਂ ਛੱਡੀ ਬਹੁਤ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਨ੍ਹਾਂ ਦੇ ਸਟਾਫ ਨੇ ਬਹੁਤ ਪ੍ਰਵਾਦ ਦੀ ਹੈਲਪ ਕਰਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਪਹਿਲਾਂ ਤੇ ਉਹ ਗੁਰੂ ਮਹਾਰਾਜ ਦਾ ਜੋ ਹੁਕਮ ਹੋਏ ਦਵਾਈ ਤਾਂ ਹੀ ਲੱਗਦੀ ਜੇ ਗੁਰੂ ਮਹਾਰਾਜ ਦਾ ਓਟ ਅਸਰਾ ਹੋਏ ਤੇ ਉਹਨਾਂ ਨੇ ਅਰਦਾਸਾਂ ਵੀ ਬਹੁਤ ਕੀਤੀਆਂ ਸੰਗਤ ਨੇ ਆਪਣਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਦੀ ਧਾਮੀ ਉਹ ਵੀ ਆ ਕੇ ਅਰਦਾਸ ਕੀਤੀ ਸਾਰੇ ਸੰਗਤ ਨੇ ਬੇਹੱਦ ਅਰਦਾਸ ਕੀਤੀ ਕਿ ਇਹੋ ਜਿਹਾ ਸੇਵਾਦਾਰ ਜਿਹੜਾ ਨਿਸ਼ਕਾਮ ਸੇਵਾ ਵਾਸਤੇ ਜਾਂਦਾ ਉਹ ਬਚਣਾ ਚਾਹੀਦਾ ਸਾਨੂੰ ਯਾਦ ਸੀ ਵੀ ਗੁਰੂ ਮਹਾਰਾਜ ਦੇ ਘਰ ਜਿਹੜੇ ਕੋੜੀਆਂ ਦਾ ਰੋਗ ਜਿਹੜਾ ਉਹ ਦੂਰ ਹੋ ਜਾਂਦਾ ਆਡੀ ਵੀ ਆਸਥਾ ਗੁਰੂ ਮਹਾਰਾਜ ਦੇ ਉੱਤੇ ਪੂਰੀ ਸੀਗੀ ਪਰ ਜੋ ਜਿਹੜੀ ਸਵਾਸ ਨਾ ਲਿਖੇ ਹੋਣ ਤੇ ਉਦੋਂ ਫਿਰ ਪ੍ਰਮਾਤਮਾ ਵੀ ਅਰਦਾਸਾਂ ਵੀ ਗਫਲ ਚਲ ਜਾਂਦੀਆਂ ਕਿਉਂ ਗੁਰੂ ਮਹਾਰਾਜ ਦੇ ਬਾਣੇ ਵਿੱਚ ਮੰਨਣਾ ਪੈਂਦਾ ਉਹਦੇ ਵਿੱਚ ਜੋ ਗੁਰੂ ਮਾਰੇ ਦਾ ਬਾਣਾ ਹੋਏ ਉਹ ਮੰਨਣਾ ਪੈਂਦਾ